Amritsar Majitha road bypass Khanna paper mill ਸਾਹਮਣੇ ਇੱਕ ਭਿਆਨਕ ਐਕਸੀਡੈਂਟ ਹੋਇਆ। ਕਿਹਾ ਜਾ ਰਿਹਾ ਹੈ ਕਿ ਇੱਕ ਗੱਡੀ ਜੋ ਕਿ ਕਿਸੇ ਵਿਆਹ ਦੇ ਪ੍ਰੋਗਰਾਮ ਤੋਂ ਪਰਿਵਾਰ ਸਮੇਤ ਆ ਰਹੀ ਸੀ ਤੇ ਉਸ ਨੂੰ ਚਲਾਉਣ ਵਾਲਾ ਜਿਹੜਾ ਮਾਲਕ ਸੀ, ਉਸਨੇ ਸ਼ਰਾਬ ਪੀਤੀ ਹੋਈ ਸੀ। ਜ਼ਿਆਦਾ ਸ਼ਰਾਬ ਪੀਤੀ ਹੋਣ ਕਰਕੇ ਗੱਡੀ ਇੱਕ tractor ਤੇ ਦੋ ਮੋਟਰਸਾਈਕਲਾਂ ਦੇ ਵਿੱਚ ਮਾਰ ਦਿੱਤੀ। ਇਸ ਹਾਦਸੇ ਵਿੱਚ motorcycle ਸਵਾਰ ਨੌਜਵਾਨਾਂ ਵਿੱਚੋਂ ਇੱਕ ਦੀ ਲੱਤ ਟੁੱਟ ਗਈ ਹੈ ਤੇ ਇੱਕ ਦਾ ਗਿੱਟਾ ਟੁੱਟ ਗਿਆ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪੀਟਲ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁੱਜੀ ਮਜੀਠਾ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ car ਚਾਲਕ ਤੇ ਉਸ ਦਾ ਪਰਿਵਾਰ ਫਿਲਹਾਲ ਫਰਾਰ ਹੈ ਅਤੇ ਅਸੀਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਚੈੱਕ ਕਰਾਂਗੇ। ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਉਹਦੇ ਪਿਓ ਨੂੰ ਇੱਥੋਂ ਮੈਂ ਲੈਣ ਆਇਆ, ਉਹਦਾ ਪਿਓ ਨਹੀਂ ਲੱਭਣ ਡਿਆ।
ਇਹ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲ ਦੇ ਸਾਹਮਣੇ, ਇਹ ਜਿਹੜਾ ਸਵਿਫਟ car ਵਾਲਾ ਸੀ ਨਾ, ਇਹ ਬੜਾ ਫੁੱਲ ਰੱਜਿਆ ਹੋਇਆ ਸੀ। ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ 6-7 ਸਵਾਰੀਆਂ ਬੈਠੀਆਂ, 2-3 ਲੇਡੀ ਸੀ, 2-3 ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਹਾ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ 'ਚ ਵੱਜਾ। ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਈ ਆ। ਉਸ ਤੋਂ ਬਾਅਦ ਜਿਹੜੇ ਆਹ ਵੇਖੋ ਜਿੱਥੇ ਆ motorcycle ਖੜਾ, ਇਸੇ ਸਾਈਡ ਤੇ motorcycle ਜਾ ਰਹੇ ਜਿਹੜੇ 2-3, ਮੁੜ ਕੇ ਉਹਨਾਂ 'ਚ ਵੱਜਾ। ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ, ਉਹਦਾ ਪੈਰ ਜਿਹੜਾ ਗਿੱਟਾ ਬਿਲਕੁਲ ਫ੍ਰੈਕਚਰ ਹੋ ਗਿਆ ਦੋਨੇ ਸਾਈਡਾਂ ਤੇ ਇੱਕ ਜਿਹੜਾ ਉਹਦੀ ਲੱਤ ਟੁੱਟੀ ਆ, ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ।
ਕਿੰਨੇ motorcycle ਸੀ ਜਿਹੜੇ ਇਸ ਐਕਸੀਡੈਂਟ ਵਿੱਚ ਇਨਵੋਲਵ?
ਦੋ ਸੀ ਮੇਰਾ ਹਲੇ, ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਗਿੱਟਾ ਟੁੱਟਾ ਉਹ ਪਾਰਵਤੀ ਹਸਪੀਟਲ ਆ, ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੈ ਗਏ ਆ। ਤੇ ਜਿਹੜਾ ਪਾਰਵਤੀ ਹਸਪੀਟਲ ਨੂੰ ਐਂਬੂਲੈਂਸ ਲੈ ਕੇ ਗਈ ਆ।
ਤੇ ਉਹਨਾਂ ਦੇ motorcycle ਜਿਹੜੇ ਉਹ ਕਿੱਥੇ ਆ?
motorcycle ਇਹਨਾਂ ਨੇ ਖੜੇ ਆ ਆਪ, ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ।
ਓਕੇ, motorcycle
ਹਾਂਜੀ, ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ, ਜਿਹੜਾ ਇਸ ਮੁੰਡੇ ਦਾ ਜਿਹੜਾ ਪਾਰਵਤੀ ਹਸਪੀਟਲ ਆ ਉਹਦਾ motorcycle ਜਿਹੜਾ ਉਹ ਉਹਦੇ ਖੜਿਆ ਦੂਜੇ ਭਰਾ ਭਰੂ ਜਿਹੜੇ ਨਾਲ ਆਏ ਪਰਿਵਾਰ ਨੇ।
ਖੜਿਆ?
ਹਾਂਜੀ, ਉਹਦੇ ਪਰਿਵਾਰ ਨੇ motorcycle ਖੜਿਆ ਉਹਨਾਂ ਦਾ।
ਤੁਸੀਂ ਵੇਖਿਆ ਐਕਸੀਡੈਂਟ? ਤੁਸੀਂ ਐਕਸੀਡੈਂਟ ਵੇਖਿਆ?
ਸਰ, ਮੈਂ ਉਦੋਂ ਕੋਈ 5 ਮਿੰਟ ਦੀ ਗੱਲ ਹੋਣੀ, 3 ਮਿੰਟ ਦੀ, ਜਦੋਂ ਮੈਂ ਇੱਥੇ ਪਹੁੰਚਿਆ। ਅਸੀਂ ਵੀ ਕੰਮ ਤੋਂ ਆ ਰਹੇ ਹਾਂ। ਹਾਂਜੀ ਹਾਂਜੀ ਹਾਂਜੀ, ਕੰਮ ਤੋਂ ਹੀ ਆ ਰਹੇ ਹਾਂ ਅਸੀਂ।
ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਜਿਹੜਾ?
ਇੱਥੇ ਹੀ ਹੋਇਆ ਸਾਰਾ, ਪੇਪਰ ਮਿਲ ਦੇ ਸਾਹਮਣੇ, Khanna paper mil ਦੇ ਸਾਹਮਣੇ ਬਿਲਕੁਲ। ਹਾਂਜੀ।
ਉਹਨਾਂ ਤੇ ਕੀ ਗੱਲ ਹੋਈ ਹੈ?
ਮੇਜਰ ਸਿੰਘ ਭਾਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮਹਿਤੇ ਦੇ ਭਾਜੀ।
ਤੇ ਇੱਥੇ ਜਿਹੜਾ ਹਾਦਸਾ ਹੋਇਆ, ਕੀ ਕੀ ਹੋਇਆ ਕੀ ਸੀ?
ਭਾਜੀ ਅਸੀਂ ਮਗਰੋਂ ਆਉਣ ਡੇ ਸੀ, tractor ਚਲਾਉਂਦੇ ਪਏ ਸੀ।
ਕਿਹੜੀ ਕੀ ਚਲਾਉਂਦੇ ਪਏ ਸੀ ਤੁਸੀਂ?
ਹਾਂਜੀ।
ਹਾਂਜੀ।
ਮਗਰੋਂ ਗੱਡੀ ਆਈ, ਸ਼ਰਾਬ ਨਾਲ ਰੱਜਿਆ ਸੀ ਤੇ ਉਹਨੇ ਵੀ ਸਾਡੇ 'ਚ ਮਾਰੀ ਤੇ ਨਾਲ motorcycle ਵਾਲੇ ਦੇ ਵਿੱਚ ਮਾਰੀ। ਹਾਂਜੀ, ਤੇ ਸਾਡਾ tractor ਉੱਤੇ ਚੜ ਗਿਆ ਡਿਵਾਈਡਰ ਤੇ।
ਡਿਵਾਈਡਰ ਤੇ? ਠੀਕ ਹੈ।
ਹਾਂਜੀ।
ਤੇ ਕਿੰਨੀ ਕੁ ਵਾਹਵਾ ਸਪੀਡ ਦੇ ਵਿੱਚ ਗੱਡੀ ਗਈ?
ਸਪੀਡ ਬਹੁਤ, ਗੱਡੀ ਦੀ ਬੜੀ ਸਪੀਡ ਸੀ।
ਗੱਡੀ ਸਪੀਡ ਦੇ ਵਿੱਚ ਹੀ। ਡਰਾਈਵਰ ਕਿੱਦਾਂ ਸੀ?
ਹਾਂਜੀ,
ਡਰਾਈਵਰ ਲੋਕੀ ਕਹਿੰਦੇ ਦਾਰੂ ਦੂਰੂ
ਡਰਾਈਵਰ ਨੇ ਸ਼ਰਾਬ
ਦਾਰੂ ਪੀਤੀ ਸੀ, ਹਾਂਜੀ ਪੀਤੀ, ਹਾਂਜੀ ਦਾਰੂ
ਪੀਤੀ ਸੀ। ਪੀਤੀ ਸੀ ਉਹਨੇ?
ਜ਼ਿਆਦਾ ਪੀਤੀ ਸੀ?
ਜ਼ਿਆਦਾ ਪੀਤੀ ਸੀ। ਚਲਾ ਰਿਹਾ ਸੀ ਮੈਂ।
tractor ਤੁਸੀਂ ਚਲਾਉਂਦੇ ਪਏ ਸੀ? ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਹਾਦਸਾ ਹੋਇਆ ਜੀ ਇਹ?
ਹਾਂਜੀ ਹਾਂਜੀ। Khanna paper mil ਦੇ ਸਾਹਮਣੇ ਭਾਜੀ।
ਉੱਥੇ ਐਕਸੀਡੈਂਟ, ਤੁਸੀਂ ਕਿਹੜੀ ਜਗ੍ਹਾ ਤੇ ਜਾਣਾ ਕਿੱਥੇ?
ਅਸੀਂ ਭਾਜੀ ਖਾਲੀ ਕਰਕੇ ਫੇਰ Khanna paper mil 'ਚ ਹੀ ਜਾਣਾ ਸੀ।
ਤੇ ਤੁਸੀਂ ਡਰਦੇ ਕਿੱਧਰ ਨੂੰ ਚਲ ਗਏ ਹੋ?
ਹਾਂਜੀ, ਅਸੀਂ ਅੱਗੇ ਨੂੰ ਚਲੇ ਗਏ ਭਾਜੀ, ਡਰ ਗਏ ਵੀ ਗੱਡੀ
ਕਿੱਧਰ ਨੂੰ ਚਲ ਗਏ ਹੋ ਤੁਸੀਂ? ਕਿਹੜੀ ਗੱਲੋਂ?
ਸਾਨੂੰ ਉਹ ਸਿਕਿਉਰਿਟੀ ਵਾਲਿਆਂ ਕਿਹਾ ਮਤਲਬ ਵੀ ਤੁਸੀਂ ਗੱਡੀ ਲਾ।
ਵੱਜ ਗਈ। ਸਿਕਿਉਰਿਟੀ ਵੀ ਅੱਗੇ ਲੈ ਜਾਓ, ਅੱਗੇ ਲੈ ਜਾਓ।
ਬਲਦੇਵ ਸਿੰਘ।
ਤੇ ਇਹ ਹਾਦਸਾ ਕਿਹੜੀ ਜਗ੍ਹਾ ਤੇ ਹੋਇਆ ਜੀ?
ਇਹ ਭਾਈ Khanna paper mil ਦੇ ਸਾਹਮਣੇ ਹੋਇਆ।
ਤੁਸੀਂ ਨਾਲ ਹੀ ਸੀ ਗੱਡੀ 'ਚ?
ਹਾਂਜੀ, ਇਹ ਮੈਂ ਨਾਲ ਹੀ ਇਹ ਮੁੰਡਾ ਚਲਾ ਰਿਹਾ ਸੀ ਤੇ ਮੈਂ ਨਾਲ ਬੈਠਾ ਸੀ।
ਠੀਕ ਹੈ।
ਕਿਹਦੇ ਤੇ ਗਏ ਸੀ?
ਹਾਂਜੀ, tractor ਤੇ ਸੀ ਅਸੀਂ।
ਕਿਹਦੇ ਤੇ ਗਏ ਸੀ? ਅੱਛਾ ਜੀ।
ਤੇ ਪਿੱਛੋਂ ਗੱਡੀ ਸਪੀਡ 'ਚ ਆਈ ਆ, ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਆ ਤੇ motorcycle ਤੇ ਆਉਣ ਡੇ, ਮੋਟਰਸਾਈਕਲਾਂ ਵੀ ਸਾਡੇ ਨਾਲ ਹੀ ਮੋੜ ਕੱਟੇ ਆ।
ਅੱਛਾ ਜੀ।
motorcycle ਵਾਲਿਆਂ ਨੂੰ ਚੁੱਕ ਕੇ ਉਹਨੇ ਮਾਰਿਆ ਸਾਈਡ ਤੇ।
ਅੱਛਾ।
ਹਾਂਜੀ, ਉਹਨਾਂ ਦੇ ਲੱਗ ਗਿਆ ਸੱਟਾਂ ਸੁੱਟਾਂ।
ਸੱਟਾਂ ਸੁੱਟਾਂ ਉਹਨਾਂ ਦੇ ਲੱਗੀਆਂ?
ਹਾਂਜੀ, ਉਹਨਾਂ ਦੇ ਸੱਟਾਂ ਲੱਗੀਆਂ ਵਾ। ਉਸੇ ਵੇਲੇ ਐਂਬੂਲੈਂਸ ਆਈ, ਉਹਨਾਂ ਚੁੱਕ ਕੇ ਤੇ ਮਤਲਬ ਲੈ ਗਏ ਆ।
ਹਸਪਤਾਲ?
ਹਾਂਜੀ, ਹਸਪਤਾਲ ਲੈ ਗਏ ਆ।
ਗੱਡੀ ਤੇਜ਼ ਸੀ?
ਗੱਡੀ ਤੇਜ਼ ਸੀ। ਉਹ ਆਏ ਆਪਣੇ ਵਿਆਹ ਵੂ ਵੇਖ ਕੇ ਆਏ ਸੀ ਤੇ ਮਤਲਬ ਉਹਨਾਂ ਸ਼ਰਾਬ ਸ਼ਰੂਬ ਪੀਤੀ ਸੀ ਜ਼ਿਆਦੀ।
ਕਿੰਨੇ ਕ ਬੰਦੇ ਸੀ ਗੱਡੀ ਦੇ ਵਿੱਚ?
ਬੰਦੇ ਸਾਰੇ ਮਤਲਬ ਉਹਨਾਂ ਦੀ ਫੈਮਿਲੀ ਸੀ ਆਪਣੀ ਬੈਠੀ ਵਿੱਚ। ਹਾਂਜੀ, ਤੇ ਕੋਈ ਸੱਟ ਪਿੱਟ ਨਹੀਂ ਲੱਗੀ ਹੈਗੀ।
ਅੱਛਾ।
ਹਾਂਜੀ, ਉਹ ਸਹੀ ਸਲਾਮਤ ਸੀ, ਬਾਕੀ motorcycle ਵਾਲਿਆਂ ਦੇ ਲੱਗੀ ਹੈ। ਗੱਡੀ ਜਿਹੜੀ ਹੈ ਨਾ, ਗੱਡੀ ਉਹ ਗਾੜੀਓਂ ਟੁੱਟ ਗਈ ਹੈ।
ਠੀਕ ਹੈ ਭਾਈ।
ਇਸ ਤਰ੍ਹਾਂ
ਕੀ ਮੌਕੇ ਤੇ ਵੇਖਿਆ, ਗੱਡੀ ਵੱਜੀ ਪਈ ਆ।
ਹਾਂਜੀ।
ਗੱਡੀ ਵੱਜੀ ਪਈ ਆ, ਠੀਕ ਹੈ, ਤੇ ਜਿਹੜੇ ਬੰਦੇ ਆ ਉਹ ਕਿਹੜੇ ਹਸਪੀਟਲ ਆ, ਉਹ ਜਾ ਕੇ ਵੇਖਦੇ ਆ, ਉਹ ਇਨਫੋਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਆ, ਉਹਨਾਂ ਦੇ ਬਿਆਨ ਲਵਾਂਗੇ ਕੀ ਗੱਲ ਆ।
ਸਰ, ਗੱਡੀ ਕਿੱਥੋਂ ਦੀ ਆਉਂਦੀ ਸੀ, ਕੁਝ ਪਤਾ ਲੱਗਿਆ?
ਹਾਂਜੀ, ਕੋਈ ਹੈ ਹੀ ਨਹੀਂ ਇੱਥੇ, ਉਹ ਗੱਡੀ ਛੱਡ ਕੇ ਚਲੀ ਗਏ।
ਸਰ, ਜਦੋਂ ਤੁਸੀਂ ਆਏ ਉਦੋਂ ਉੱਥੇ ਹੈਗੇ ਸੀ, ਪਰਿਵਾਰ ਵਾਲੇ ਵੀ ਇੱਥੇ ਹੈਗੇ ਸੀ? ਜਦੋਂ ਤੁਸੀਂ ਇੱਥੇ ਆਏ ਸੀ, ਪਰਿਵਾਰ ਵਾਲੇ ਵੀ ਇੱਥੇ ਸੀ?
ਕੋਈ ਸਾਹਮਣੇ ਨਹੀਂ ਆਇਆ ਸਾਡੇ।
ਹਾਂਜੀ।
ਇੱਥੋਂ ਚਾਰ ਚੱਲ ਗਏ ਜਦੋਂ ਆਏ।
ਕੀਤੀ ਜਾਏਗੀ ਸਰ?
ਇਹ ਜਦੋਂ ਗੱਡੀ ਹੁਣ ਟੋ ਕਰਕੇ ਲੱਗੇ ਖੜਨ, ਜੋ ਵੀ ਇਹ ਸਾਹਮਣੇ ਆਇਆ, ਜਿਹੜਾ ਕੋਈ ਬਿਆਨ ਦਊਗਾ ਆਣ ਕੇ, ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਉਹਦੀ ਕਾਰਵਾਈ ਕਰਾਂਗੇ।
ਸਰ, ਮੀਡੀਆ ਨੂੰ
ਹੋਇਆ ਤਾਂ ਸੀਸੀਟੀਵੀ ਵਗੈਰਾ ਕਢਾਈ ਜਾਏਗੀ?
ਸਾਰੇ ਭਾਜੀ ਜੋ ਹੈਗਾ ਇਹਦਾ
ਮੀਡੀਆ ਦੇ ਵੀ ਗੱਲ ਪਏ।
ਭਾਜੀ ਉਹ ਵੀ ਕਰਾਂਗੇ, ਜਿਹੜਾ ਬੰਦਾ ਤੁਹਾਡੇ ਗੱਲ ਪਿਆ ਵਾ।
ਜਿਹੜੇ ਗੱਲ ਪਏ ਉਹਦੀ ਕਾਰਵਾਈ ਕੀਤੀ ਜਾਏਗੀ? ਬਹੁਤ
ਉਹ ਜਿਹੜਾ ਵੇਖੋ ਭਾਜੀ, ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ ਸਵੇਰੇ ਵੇਖਾਂਗੇ, ਜੋ ਹੋਊਗਾ ਸਾਹਮਣੇ ਉਹ ਕਰਾਂਗੇ।
ਠੀਕ ਹੈ, ਠੀਕ ਹੈ।